ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਫਤਿਹਗੜ੍ਹ ਚੂੜੀਆਂ,
ਵੱਡੀ ਬੈਠ ਦੰਦੇ ਫੋਨ ਜਿਹੜਾ ਉਹ ਫੋਨ ਤੇ ਕਰ ਲਈਏ ਸੌਦਾ।
ਤਹਿਸੀਲ ਵੀ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਫੋਨ ਤੇ ਦੱਸ ਦਿਓ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ, ਇੱਕ ਜਰਸੀ ਆ ਤੇ ਇੱਕ HF ਵੈੜ ਤਿਆਰ ਆ, ਪਹਿਲਾ ਸੂਆ ਗੱਭਣ ਆ, ਬੜੇ ਕਮਾਲ ਦੀ ਆ ਜਿਹੜੀ। ਤੇ ਬਾਕੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਜੀ ਸਾਡਾ ਵੀ ਜੀ।
ਤੇ ਅੱਜ ਗੋਰੇ ਭਾਜੀ ਹੋਣੀ ਕਿੱਥੇ ਗਏ ਜੇ ਫਿਰ?
ਉਹ ਗਏ ਜੇ ਇਦਾਂ ਡੰਗਰ ਹੀ ਲੈ ਕੇ ਗਏ ਬਾਹਰ ਛੱਡਣ।
ਅੱਛਾ, ਠੀਕ ਹੈ।
ਹਾਂਜੀ, ਵਹਿੜਾਂ ਤੇ ਹੈਗੀਆਂ ਸੀ ਚਾਰ ਪੰਜ ਹੀ, ਤੇ ਰਾਤੀ ਵੇਚੀਆਂ ਦੋ, ਤੇ ਦੋ ਫੇਰ ਸਵੇਰ ਰਾਤੀ ਸੌਦਾ ਆ ਗਿਆ ਤੇ ਉਹ ਆਂਦਾ ਛੱਡ ਆਉਂਦੇ ਆ, ਤੁਹਾਡੇ ਮਾਲ ਪਹਿਲੇ ਹੀ ਵੀਡੀਓ ਤੇ ਵਿਕੀ ਜਾਣ ਡਿਆ ਜੇ, ਤੇ ਹੁਣ ਆ ਦੋਵੇਂ ਰਹਿ ਗਈਆਂ ਜੇ, ਤੇ ਹੁਣ ਮੈਂ ਕਿਹਾ ਇਹ ਫੇਰਾ ਨਹੀਂ ਮਰਵਾਉਣਾ ਤੇ ਚੱਲ ਪਾ ਹੀ ਦਿੰਦੇ ਆ ਨਾ।
ਇਹ ਵੀ ਅੱਛਾ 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 ਅੱਛਾ, ਠੀਕ ਹੈ। ਮਤਲਬ ਪਹਿਲੇ ਹੀ ਫੋਨ ਆਈ ਜਾਂਦੇ ਹਜੇ ਕਿ?
ਉਹੋ ਆਈ ਜਾਂਦੇ ਫੋਨ, ਵੱਛੀਆਂ ਵੱਡੀਆਂ ਹੀ ਮੰਗਦੇ ਆ।
ਅੱਛਾ, ਤੁਹਾਡਾ ਇਹ ਸਿਸਟਮ ਹੈ ਨਾ ਕਿ 2000 ਸਾਈ ਪਾਓ ਤੇ ਘਰੇ ਮੰਗਾ ਲਓ ਤੇ ਬਾਕੀ ਪੈਸੇ ਘਰੇ ਦੇ ਦਿਓ ਵੇਚ ਚਾਖ ਕੇ, ਹਨਾ?
ਹਾਂਜੀ, ਤੇ ਆਪਣੇ ਘਰ ਮੰਗਾਓ, ਵੇਖ ਚਾ ਕੇ ਦਓ ਆਪਣੇ ਪੈਸੇ,
ਤੇ ਉਹ ਫਿਰ ਅਗਲੇ ਨੂੰ ਵੀ ਥੋੜਾ ਹੋ ਜਾਂਦਾ ਵੀ।
ਮਤਲਬ ਯਕੀਨ ਹੋ ਜਾਂਦਾ ਜੇ।
ਹਾਂਜੀ ਹਾਂਜੀ, ਵੀ ਆਹੋ ਵੀ।
ਹਾਂਜੀ, ਅੱਜ ਕੱਲ੍ਹ ਹੇਰਾ ਫੇਰੀ ਬੜੀ ਆ, ਲੋਕੀ ਪੈਸੇ ਪਵਾ ਲੈਂਦੇ ਆ, ਮੁੜ ਕੇ ਜਾਂਦੇ ਨਹੀਂ ਜੇ।
ਹਾਂਜੀ ਹਾਂਜੀ, ਉਹ ਚਲੋ ਉਹ ਜਿਹੜਾ ਕਈ ਦੂਸਰੇ ਪਾਸਿਆਂ ਜ਼ਿਆਦਾ ਹੁੰਦਾ ਵਾ।
ਮਤਲਬ ਵੇਖਿਆ ਦੂਰੋਂ ਅੱਗੇ ਬੜਾ ਲੋਕਾਂ ਨਾਲ ਹੋਇਆ ਨਾ ਵੀ ਇੰਨੇ ਅਸੀਂ ਉੱਥੇ ਆ ਗਏ ਜੇ, ਉੱਥੇ ਆ ਗਏ ਜੇ।
ਹਾਂਜੀ ਹਾਂਜੀ, ਬਾਕੀ ਆਪਣੇ ਇੱਧਰਲੇ ਏਰੀਏ 'ਚ ਤੇ ਅਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਆਪਣੇ ਇੱਧਰਲੇ।
ਅਬਲ ਏਰੀਆ ਸਾਡਾ ਜਿਹੜਾ ਸਾਰਾ ਸਹੀ ਆ, ਮਤਲਬ ਜਿੰਨੇ ਜੇ ਕੋਈ 1000 ਪਾਉਂਦਾ, 5000 ਸਾਈ ਪਾਉਂਦਾ, ਭਾਵੇਂ ਲੱਖ ਪਾਉਂਦਾ, ਪਹੁੰਚਣਾ ਜਾ ਕੇ ਉੱਥੇ ਜਾ ਕੇ।
ਹਾਂਜੀ ਹਾਂਜੀ ਹਾਂਜੀ
ਜੇ ਦੋ ਲੈ ਕੇ ਜੇ ਕਿਸੇ ਨੇ ਲੱਖ ਪਾ ਵੀ ਦਿੱਤਾ ਵਾ ਤੇ ਫਿਰ ਵੀ ਮਤਲਬ ਪਹੁੰਚਣਾ ਜਾ ਕੇ ਉੱਥੇ, ਜਾ ਕੇ ਬਾਕੀ ਪੈਸੇ ਉੱਥੇ ਲੈਣੇ ਜਾ ਕੇ।
ਹਾਂਜੀ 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 ਹਾਂਜੀ।
ਇਹ ਸਿਸਟਮ ਆ।
ਤੇ ਬਾਕੀ ਇਹ ਆ ਵੀ ਤੁਹਾਡੇ 2000 ਪਾਓ ਤੇ ਜਿਹੜੀ ਗਾਂ ਮਰਜ਼ੀ ਘਰੇ ਮੰਗਾ ਲਓ ਤੇ ਬਾਕੀ ਪੈਸੇ ਉੱਥੇ ਦੇ ਦਿਓ, ਹਨਾ?
ਹਾਂਜੀ, ਜਿਹੜੀ ਮਰਜ਼ੀ ਮੰਗਾਓ, ਘਰੇ ਆਣ ਕੇ ਪੈਸੇ ਜਿੱਥੇ ਮਰਜ਼ੀ ਮੰਗਾ ਲਓ।
ਤੇ ਪੂਰੇ ਪੰਜਾਬ 'ਚ ਜਿੱਥੇ ਮਰਜ਼ੀ ਮੰਗਾ ਲਓ। ਠੀਕ ਹੈ ਜੀ।
ਹਾਂਜੀ,
ਤੇ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਮੇਰਾ ਸਰਬਜੀਤ ਸਿੰਘ ਜੀ।
ਅੱਛਾ ਜੀ,
ਹਾਂਜੀ, ਪਿੰਡ ਫਤਿਹਗੜ੍ਹ ਚੂੜੀਆਂ ਜੀ, ਤੇ ਤਹਿਸੀਲ ਵੀ ਫਤਿਹਗੜ੍ਹ ਚੂੜੀਆਂ ਹੀ ਆ
ਆਹ ਨਾਲ ਹੀ ਆ ਫਤਿਹਗੜ੍ਹ ਚੂੜੀਆਂ, ਹਨਾ?
ਨਾਲ ਹੀ। ਹਾਂਜੀ,
ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਹੈ।
ਗੁਰਦਾਸਪੁਰ ਹੀ ਆ।
ਤੇ ਬਾਕੀ ਗੋਰੇ ਭਾਜੀ ਦੇ ਨਾਮ ਤੁਹਾਡਾ ਜ਼ਿਆਦਾ ਚੱਲਦਾ, ਹਨਾ?
ਹਾਂਜੀ, ਗੋਰੇ ਭਾਈ। ਹਾਂਜੀ
ਤੇ ਸ਼ੁਰੂਆਤ ਜਿਹੜੀ ਆ ਵੈੜ ਪਹਿਲੇ ਨੰਬਰ ਵਾਲੀ ਤੋਂ ਹੀ ਕਰਨੀ ਆ।
ਹਾਂਜੀ,
ਤੇ ਬੜੇ ਕਮਾਲ ਦੀ ਵੈੜ ਲੱਭ ਲਿਆਂਦੀ ਯਾਰ ਕੀ ਫੇਰ।
ਮੈਂ ਤਾਂ ਫੇਰ ਵੇਖ ਲਓ ਉਹ ਚੀਜ਼ ਜਿਹੜੀ ਪਹਿਲਾਂ ਦੋਂਦੀ ਵਛੀ, ਹੁਣ ਵੀ ਦੋਂਦੀ ਆ, ਤੇ ਦੋਂਦੀ ਹੁਣ ਚੌਗੀ ਹੋਣ ਡਈ ਆ।
ਹਾਂਜੀ, ਅੱਛਾ, ਚੌਗੀ ਦੇ ਬਰਾਬਰ ਦਾ ਹੀ ਕਰਨਾ, ਹਨਾ?
ਹਾਂਜੀ, ਬਰਾਬਰ ਹਾਲੀ ਕਰਨ ਡਈ ਜੀ।
ਤੇ ਅਜੇ ਦਿਨ ਕੋਈ ਲੈ ਜਾਊਗੀ ਸੂਣ ਦੇ ਵਿੱਚ।
ਦਿਨ ਵੇਖੋ ਹਰਪ੍ਰੀਤ ਜੀ, ਦਿਨ ਨੇ ਲੈ ਜਾਣੇ ਜਿੰਨੇ ਵੀ ਦਿਨ, ਚਲੋ ਪੰਜ ਚਾਰ ਵੱਧ ਵੀ, ਦੋ ਚਾਰ ਦਿਨ ਵੱਧ ਵੀ ਲੈ ਜੂਗੀ ਤੇ ਬਣੂ ਚੰਗੀ।
ਕੱਦ ਤੇ ਇਹਦਾ ਤੁਹਾਡੇ ਜਿੱਡਾ ਹੀ ਜੇ। ਹਾਂ, ਦੇ ਸਕਦੇ ਥੱਲੇ ਚੰਗੀ ਭਰਨੀ ਹੈ ਅਜੇ, ਕੋਈ ਹਫਤਾ 10 ਦਿਨ ਅਜੇ ਇਹਨੇ ਲੈ ਜਾਣੇ ਆ।
ਹਾਂਜੀ, ਥੱਲਿਓਂ ਚੰਗੀ ਭਰਨੀ ਹੈ। ਤੇ ਥਣ ਵੇਖੋ ਕਿੱਡਾ ਕੱਢਦੀ ਵੇਖੋ।
ਆਹ ਦੇ ਸਕਦੇ ਥਣ ਪੇ ਇਹਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ, ਅਜੇ ਭਲਾ ਭੁਲਾ ਦਈ ਆ ਪਾਉਣ।
ਹਾਂਜੀ, ਥਣ ਪੂਰਾ ਜੀ। ਹਾਂਜੀ,
ਕਿੰਨਾ ਦੁੱਧ ਕੱਢੀ ਜਾਊਗੀ ਪਹਿਲੇ ਸੂਏ?
ਕੱਦ ਕਾਠ ਤੋਂ ਆਪੇ ਹਿਸਾਬ ਲਾ ਲੈਣਾ ਵੀਰ ਭਰਾ ਜਿਹੜੇ ਸਾਰੇ ਸਿਆਣੇ ਸਾਡੇ ਤੋਂ, ਤੇ 20 ਕਿਲੋ ਦੁੱਧ ਕੀ ਆਂਦਾ ਇਹਨੂੰ।
ਹਾਂਜੀ, ਅੱਛਾ, ਵੀ ਮਤਲਬ ਪਲਾਸੀ ਚੱਲੂਗੀ ਪਹਿਲੇ ਸੂਏ।
ਹਾਂਜੀ, ਪਲਾਸੀ ਚੱਲੂ, ਜੇ ਕੋਈ ਸੇਵਾ ਚੰਗੀ ਕਿਸੇ ਦੀ ਆ ਤੇ ਭਾਵੇਂ 25 ਕਿਲੋ ਚੋਲੇ, ਤੇ ਜੇ ਸਾਡੇ ਵਰਗੀ ਕੋਈ ਸੇਵਾ ਤੂੜੀ ਦੇ ਬੰਨ ਛੱਡਾਂਗੇ ਤੇ ਫਿਰ ਭਾਵੇਂ 15 ਕਿਲੋ ਵੀ ਨਹੀਂ ਚੋਇਆ ਜਾਣਾ।
ਹਾਂਜੀ, ਠੀਕ ਹੈ ਜੀ। ਤੇ ਹਰੇ ਰੰਗ ਦੀ ਕਿਹੜੀ ਤੂੜੀ ਹੁੰਦੀ ਜੇ? ਇਹ ਤਾਂ ਨਿਰਾ ਸਟਾਲਾ ਪਾਇਆ ਆਪਾਂ।
ਹਾਂਜੀ,
ਠੀਕ ਆ, ਚਲੋ ਤੋਰੋ।
ਹਾਂਜੀ।
ਅਜੇ ਬੰਨੀ ਹੋਣੀ ਆ ਵੈਸੇ ਇੱਥੇ, ਅਜੇ ਹੁਣ ਪੱਠੇ ਅਜੇ ਹੁਣੇ ਹੀ ਪਾਏ ਆ, ਤਾਈਆਂ ਦਈਆਂ ਖਾਣ, ਪਹਿਲਾਂ ਉੱਥੇ ਬਾਹਰ ਧੁੱਪੇ ਬੰਨੀਆਂ ਸੀ।
ਆ ਹੁਣੇ ਹਾਲੀ ਹਾਲੀ ਇੱਥੇ ਬੰਨੀਆਂ ਜੀ, ਹਾਲੀ ਤੇ ਭੁੱਖੇ ਡੰਗਰ ਜੀ। ਹਾਂਜੀ, ਆ ਜਾ।
ਬਾਕੀ ਹੁਣ ਇਹ ਵੀ ਸਟਾਲੇ ਸਟੂਲੇ ਚੱਲ ਪਏ ਆ ਤੇ ਸਟਾਲਿਆਂ 'ਚ ਦੁੱਧ ਜਿਹੜਾ ਇਹਨਾਂ ਚੰਗਾ ਦੇਈ ਜਾਣਾ ਵਾ।
ਹਾਂਜੀ,
ਬਾਕੀ ਕੱਦ ਕਾਠ ਦੀ ਚੰਗੀ ਉੱਚੀ ਆ,
ਕੱਦ ਕਾਠ ਵੇਖ ਲਓ ਕਿੱਥੇ ਮੋਢੇ ਤੇ ਆਉਣ ਡਈ ਜੀ।
ਬੜੀ ਪਿਆਰੀ ਆ ਵੈੜ। ਇਹ ਵੀ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ।
ਹਾਂਜੀ,
ਦੰਦ ਦੀ ਤੁਹਾਨੂੰ ਕੋਸ਼ਿਸ਼ ਕਰਦੇ ਆ ਦਿਖਾਉਣ ਦੀ, ਨਹੀਂ ਤੇ ਭਾਵੇਂ ਕੋਈ ਵੀਰ ਆਣ ਕੇ ਵੇਖ ਲੇ।
ਆ ਕੋਈ ਨੀ, ਤਸੱਲੀ ਕਰਨ ਆਪਣੀ।
ਦਿਖਾ ਦਿਓ ਇੱਕ ਵਾਰੀ, ਵੇਖੋ ਭਲਾ ਦਿਖਾਉਂਦੀ ਇੱਧਰ।
ਲਓ,
ਇਹ ਦਈ ਪੱਠੇ ਖਾਣ ਦਈ ਆ।
ਆ ਪੱਠੇ ਖਾਣ ਡਈ ਆ। ਆਖੋ ਇੱਧਰ, ਇਹ ਆਖੋ ਇੱਧਰ।
ਆਹ ਦੇਖ ਸਾਡੇ
ਆ ਚੌਗੀ ਹਾਲੀ ਦਾ ਹਾਲੀ ਜਵਾਨ ਨਹੀਂ ਹੋਈ ਆ ਚੌਗੀ ਤੋਂ।
ਅਜੇ ਆਹ ਸਾਈਡ ਵਾਲਾ ਦੰਦ, ਉਹ ਦੋ ਛੋਟੇ ਖਲੋਤੇ।
ਦੋ ਛੋਟੇ ਹੀ ਆ, ਹਾਂਜੀ, ਉਹ ਜਿਹੜੇ ਆ ਨਹੀਂ।
ਬਾਕੀ ਕੋਈ ਵੀਰ ਆਣ ਕੇ ਵੇਖ ਲੇ ਕੋਈ ਚੰਗੀ ਤਰ੍ਹਾਂ, ਜੇ ਨਹੀਂ ਤੇ ਅੱਜ ਬਾਕੀ ਵੀਰ ਜੀ ਹੁਣੀ ਦੱਸਣ ਦੇ ਵੀ ਸਿਹਤ ਵੀ ਥੋੜ੍ਹੀ ਢਿੱਲੀ ਆ, ਤਾਂ ਕਰਕੇ ਪੂਰਾ ਹੱਥ ਵੀ ਨਹੀਂ ਪੈਣ ਦਿਆ।
ਹਾਂਜੀ, ਆ ਥੋੜੀ ਢਿੱਲੀ ਆ।
ਬਾਕੀ ਹੈਗੀ ਜਿਹੜੀ ਦੋਂਦੀ ਤੋਂ ਚੌਗੀ ਹੁੰਦੀ ਆ, ਦੰਦ ਜਿਹੜੇ ਕਿ ਅਸੀਂ ਚੈੱਕ ਕੀਤੇ ਆ ਪਹਿਲਾਂ। ਤੇ ਮੁੱਲ ਫਿਰ ਇਹਦਾ
ਮੁੱਲ ਜਿਹੜਾ ਮਰਜ਼ੀ ਕਰਾ ਲਓ ਹਰਪ੍ਰੀਤ,
ਕਿੰਨੇ ਦੀ ਦਈਏ ਫਿਰ, ਜੇ ਅੱਜ ਹੀ ਗੱਲ ਕਰੀਏ?
ਦੇ ਦਈਏ ਵੱਛੀ ਲੱਖ ਦੀ।
ਇਹ ਤੇ ਸੂਈ ਦਾ ਮੁੱਲ ਜੇ,
ਹੈਂ, ਸੂਈ ਦਾ ਮੁੱਲ ਆ।
ਗੱਬਨ ਦਾ ਕਰੀਏ
ਗੱਭਣ ਦਾ ਕਰ ਲੈਂਦੇ ਆ, ਸਾਂਭ ਛੱਡ ਦਿੰਦੇ ਆ, ਜਿੰਨੀ ਆਂਦੇ ਉਨੀ ਛੱਡ ਦਿੰਦੇ ਆ।
ਕਿੰਨੇ? 2000 ਦਿਹਾੜੀ ਦੇ ਹਿਸਾਬ ਨਾਲ ਛੱਡ ਦਈਏ।
2000 ਦਾ ਤੇ ਕਿੰਨੇ ਕੁ ਦਿਨ ਲੈ ਜੂਗੀ ਵੇਖ ਲਓ ਆਪਣੇ ਹਿਸਾਬ ਨਾਲ।
ਹਾਂਜੀ ਅਜੇ, ਹਾਂਜੀ ਅਜੇ ਕੋਈ 10 ਦਿਨ ਤੇ ਕਿਤੇ ਨਹੀਂ ਗਏ ਨਾ।
ਕਸਾਰਾ ਨਾ ਲੱਗ ਜੇ ਕਿਤੇ, ਕਸਾਰਾ ਨਾ ਲੱਗ ਜੇ ਏਦਾਂ। ਚੱਲ 10 ਦਿਨ ਵੇਖ ਲਓ, ਲਾ ਲਓ।
ਕਰ ਦਿਓ ਆਪ, ਕਿੰਨੇ ਦੀ ਕਰਨੀ ਆ?
80,000 ਦੀ ਦੇ ਦਿੰਦੇ ਆ।
ਹੋਰ ਕਰ ਦਈਏ ਮਨ 75 ਦੀ ਦੇ ਦਈਏ।
ਕਿੰਨਾ ਕਰ ਦਈਏ? ਜ਼ਿਆਦਾ ਨਾ ਧੱਕਾ ਜੂ,
ਨਹੀਂ ਹੁੰਦਾ ਧੱਕਾ ਕਿ ਹੋਰ ਕਰ ਦਈਏ ਮਨ
ਉਹ ਹਜ਼ਾਰ ਦਾ ਹੀ ਛੱਡ ਦਿੰਦੇ ਆ।
ਹਜ਼ਾਰ ਨਾ ਛੱਡੋ ਫਿਰ, ਪੂਰੇ 70,000 ਦੀ ਜਾਣ ਦਿਓ।
ਹਾਂਜੀ, 70 ਦੀ ਹਾਂ ਨਾ ਹੀ ਹੋਣੀ ਜੇ, ਛੋਟ ਹੀ ਹੋਣੀ ਹੈ ਇਹ ਚੋਂ।
ਠੀਕ ਆ, ਠੀਕ ਹੈ ਜੀ।
ਹਾਂ
70,000 ਚ ਇਹ ਆ ਵੀ 2000 ਕੋਈ ਸਾਈ ਪਾ ਦੇ ਤੇ ਬਾਕੀ 68,000 ਘਰੋਂ ਤੁਸੀਂ ਲੈ ਲਓਗੇ, ਹਨਾ?
ਹਾਂਜੀ ਹਾਂਜੀ, 60,000 ਘਰੋਂ ਲੈ ਲਾਂਗੇ।
ਬਾਕੀ ਜਿੰਨੇ ਦਾ ਵੀ ਚਲੋ ਸੌਦਾ ਹੋਊਗਾ, ਮਤਲਬ ਜ਼ਰੂਰੀ ਨਹੀਂ ਕਿ ਜਿੰਨੇ ਦਾ ਕੋਈ ਸੌਦਾ ਕਰ ਲੇ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਹੁਣ ਆਹ ਜਿਹੜੀ ਜਰਸੀ ਆ ਇਹ, ਤੇ ਮਗਰ ਇਹਦੇ ਵੱਛੀ ਆ ਉਤਰਾ,
ਜਰਸੀ ਵੇਖ ਲਓ। ਹਾਂਜੀ, ਮੱਛੀ ਜੀ ਵੱਛੀ
ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ।
ਆ ਨਾਲ ਹੀ। ਹਾਂਜੀ,
ਠੀਕ ਹੈ। ਕਿੰਨੇ ਕੁ ਦਿਨਾਂ ਦੀ ਸੂਈ ਹੈ ਉਤਰਾ?
ਆ ਵੇਖ ਲਓ ਆਪਣੇ ਹਿਸਾਬ ਲਾ ਲਓ ਕਿੰਨੇ ਦੇਣੇ ਦੀ।
ਥੋੜੇ ਦਿਨਾਂ ਦੀ ਹੈ, ਹਨਾ?
ਹਾਂ, ਕੋਈ 10 ਲਾ ਲਏ, 15 ਲਾ ਲਏ, ਉਹ ਤੁਹਾਡੇ ਸਾਹਮਣੇ ਹੀ ਜੀ।
ਤੇ ਦੁੱਧ
ਦੁੱਧ 10 ਕਿਲੋ ਪੱਕਾ ਜੇ ਥੱਲੇ।
ਤਿਆਰ ਮੌਕੇ ਤੇ?
ਹਾਂਜੀ,
ਤੇ ਕਿੰਨਾ ਕਰੀ ਜਾਊਗੀ ਦੁੱਧ?
ਵੇਖ ਲਓ ਜਿੰਨੇ ਜੋਗੀ ਹੈਗੀ ਆ, 12-13 ਕਿਲੋ ਤੇ ਕਰੀ ਜਾਊਗੀ।
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ।
ਆਖੋ ਇੱਧਰ, ਠੰਡੀ ਸੀਲ ਆ।
ਠੀਕ ਆ।
ਚੱਲ
ਹੱਥਾਂ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ,
ਤੇ ਬਾਕੀ ਜਰਸੀ ਆ, ਚਿਹਰਾ ਤੁਹਾਨੂੰ ਇਹਦਾ ਦਿਖਾ ਦਿੰਦੇ।
ਕੁਆਲਿਟੀ ਵੇਖੋ ਇਹਦੀ, ਵੇਖੋ ਟੋਆ ਪੈਂਦਾ ਤਾਂ ਨਹੀਂ ਇਹਦਾ।
ਹਾਂਜੀ, ਆਜੋ ਲੈ ਆਓ।
ਆ ਜਾ।
ਸੂਆ ਇਹਦਾ ਕਿੰਨਾ ਹੋਊਗਾ?
ਸੂਆ ਪਹਿਲਾਂ ਮੰਨ ਕੇ ਚੱਲੋ, ਭਾਵੇਂ ਤਾਂ ਭਾਵੇਂ ਦੂਜਾ ਮੰਨ ਲਊ। ਆ ਜਾ ਆ ਜਾ ਆ ਜਾ। ਪੱਠਿਆਂ ਦੇ ਬੱਧੀਆਂ ਹੋਣੀਆਂ ਤੇ ਡਰ ਨਾ।
ਠੀਕ ਹੈ ਜੀ।
ਇੱਧਰ ਆ ਜਾ।
ਹੁਣ ਮੌਕੇ ਤੇ ਜਿਹੜਾ 10 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ,
ਲੈ ਆਓ ਜੀ। ਚਲੋ ਫਿਰ ਲੈ ਜਾਓ। ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਵੇਖ ਲਓ ਕਿੰਨਾ ਕਰ ਲਈਏ ਦਾ।
ਕਰ ਦਿਓ ਆਪ ਹੀ ਕੇ।
45,000 ਕਰ ਦਈਏ।
ਕਰ ਦਿਓ ਮਾਨਤਾਨ ਹੋਰ। ਯੈਸ ਨੋ ਹੀ ਕਰ ਦਿਓ, ਕਿੰਨੇ ਦੀ ਦੇਣੀ ਹੈ?
40,000 ਦੀ ਦੇ ਦਿੰਦੇ।
ਚਲੋ ਛੋੜ ਕਰ ਦਈਏ ਥੋੜ੍ਹੀ ਜਿਹੀ।
ਕਿੰਨੀ ਕੁ ਕਰਾ ਲਓ ਜਣੀ?
2000 ਕਰ ਦਿਓ, 38,000 ਦੀ ਦੇ ਦਿਓ।
ਹਜ਼ਾਰ ਹੋਰ ਛੱਡ ਦਿੰਦੇ, ਜਾਓ।
ਅੱਛਾ, 37 ਦੀ।
ਬਸ ਉਹ ਚੋਂ ਬਸ ਛੋੜ ਛਾਪਾ ਹੀ ਹੋਣਾ ਜੇ, ਹੋਰ ਨਹੀਂ ਕੋਈ ਫਸਾਈ ਨਾ ਕਰੇ ਹੈਂ।
ਵੇਖਿਓ ਗੋਰੇ ਭਾਜੀ ਕਹਿਣ ਨਾ ਬਾਅਦ ਚੋਂ, ਉਹ ਕਹਿਣ ਨਾ ਬਾਅਦ ਚੋਂ।
ਚਲੋ ਕੋਈ ਗੱਲ ਨਹੀਂ, ਮੈਂ ਹੁਣ ਆਹ ਚੱਲ ਉਹ ਇੱਥੇ ਨਹੀਂ, ਕੋਈ ਗੱਲ ਨਹੀਂ, ਆਹ ਵੇਖੀ ਜਾਊ, ਕੋਈ ਗੱਲ ਨਹੀਂ।
ਵੇਖੀ ਜਾਓਗੀ ਫਿਰ, ਆਉਂਦਿਆਂ ਨੂੰ ਵੇਲ ਕਰੋ।
ਬਸ ਉਹ ਤੁਹਾਨੂੰ ਦੱਸਿਆ, ਉਹ ਬਸ ਦੋ ਰਹਿ ਗਈਆਂ, ਬਾਕੀਆਂ ਜਿਹੜੀਆਂ ਹੈਗੀਆਂ ਚਾਰ ਵੇਚ ਗਈਆਂ ਜੀ।
ਠੀਕ ਹੈ ਜੀ।
ਆਹ ਫੇਰ ਲਿਆਉਣਾ ਜੀ ਬਣੀਆਂ ਸ਼ਾਮੀ।
ਤੇ ਬਾਕੀ ਆਪਣੀ ਪਾਸ ਕਰਕੇ ਨਾ ਤਸੱਲੀ ਕਰਕੇ ਤੇ ਚਵਾਈ ਕਰਕੇ ਖੜੋ ਜੀ।
ਤਸੱਲੀ ਕਰਕੇ। ਹਾਂਜੀ ਹਾਂਜੀ,
ਤੇ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂ।